ਰਾਜਨ ਗਰਗ ਐਡਵੋਕੇਟ, ਕਾਰਜਕਾਰੀ ਪ੍ਰਧਾਨ, ਆਲ ਇੰਡੀਆ ਮਹਾਵੀਰ ਦਲ। ਅੱਜ ਸਾਡੇ ਮਹਾਵੀਰ ਦਲ ਦੀ ਕਾਰਜਕਾਰਨੀ, ਜਿਹਦੇ ਵਿੱਚ ਸਾਡੇ ਆਲ ਇੰਡੀਆ ਦੇ ਪ੍ਰਧਾਨ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਪਵਨ ਜੀ, ਜੋ ਮੈਸਰਖਾਨੇ ਮੰਦਿਰ ਦੇ ਸਾਡੇ ਹੈੱਡ ਆਫਿਸ 'ਚ ਬੈਠਦੇ ਆ, ਅਸੀਂ ਸਾਰੀ ਜਥੇਬੰਦੀ ਮੈਸਰਖਾਨਾ ਮੰਦਿਰ ਜਿਹੜਾ ਹੈ, ਜਵਾਲਾ ਮਾਤਾ ਜੀ ਦੀ ਜੋਤ ਆਉਂਦੀ ਹੈ ਜਿੱਥੇ, ਉਹਦੇ ਵਿੱਚ ਸ਼ਰਾਰਤੀ ਅਨਸਰਾਂ ਰਾਹੀਂ ਕਬਜ਼ਾ ਕਰਨ ਤੇ ਬੇਅਦਬੀ ਤੇ ਮਰਿਆਦਾ ਭੰਗ ਕਰਨ ਦੇ ਸਬੰਧ ਦੇ ਵਿੱਚ ਅਸੀਂ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਮਿਲਣ ਆਏ ਸੀ। ਉਹ ਦੋਨੋਂ ਅਵੇਲੇਬਲ ਨਹੀਂ ਸੀ, ਇਸ ਕਰਕੇ ਅਸੀਂ ਐਸਪੀ ਸਿਟੀ ਸਾਹਿਬ ਤੇ ਏਡੀਸੀ ਮੈਮ, ਉਹਨਾਂ ਦੋਨਾਂ ਨੂੰ ਮਿਲ ਕੇ ਆਪਦੀ ਕੰਪਲੇਂਟ ਆਹ ਵਾਲੀ ਦੇ ਕੇ ਆਏ ਹਾਂ ਮਹਾਵੀਰ ਦਲ ਕਮੇਟੀ। ਮਹਾਵੀਰ ਦਲ ਸੈਂਕੜੋ ਸਾਲ ਪੁਰਾਣੀ ਸੰਸਥਾ ਹੈ। ਇਹਦਾ ਵਿਧਾਨ ਲਿਖਿਆ ਜਾਂਦਾ ਹੈ। ਇਹਦੇ ਵਿਧਾਨ ਦੇ ਤਹਿਤ ਇਹਦੀ ਕਾਰਜਕਾਰੀ ਬਣ- ਕਾਰ ਕਾਰਨੀ ਬਣਦੀ ਹੈ ਤੇ ਜ਼ਿਲ੍ਹੇ ਦੀ ਕਾਰਜਕਾਰਨੀ ਬਣਦੀ ਹੈ। ਰਜਿਸਟਰਡ ਬਾਡੀ ਹੈ, ਇੱਕ ਸੌ ਉਨੱਤੀ ਨੰਬਰ ਰਜਿਸਟਰਡ ਬਾਡੀ ਸਰਕਾਰ ਕੋਲੇ, ਉਣਹੱਤਰ ਨੰਬਰ ਸਾਡੀ ਰਜਿਸਟਰਡ ਹੈ। ਤਾਂ ਮੈਸਰਖਾਨਾ ਮੰਦਿਰ ਹੈ ਜਿਹੜਾ, ਉਹ ਸੈਂਕੜੋ ਸਾਲ ਪੁਰਾਣਾ ਮੰਦਿਰ ਹੈ, ਜਿੱਥੇ ਮਾਤਾ ਜਵਾਲਾ ਜੀ ਦੀ ਜੋਤ ਆਉਂਦੀ ਹੈ। ਦੇਸ਼ ਵਿਦੇਸ਼ ਤੋਂ ਉੱਥੇ ਸੰਗਤ ਜਨਤਾ ਮਾਤਾ ਦੇ ਚਰਨਾਂ 'ਚ ਸ਼ੀਸ਼ ਨਿਵਾਉਣ ਆਉਂਦੀ ਹੈ। ਉਸ ਮੰਦਿਰ ਦਾ ਰੱਖ ਰਖਾਵ, ਉਸ ਮੰਦਿਰ ਦੀ ਮਰਿਆਦਾ ਤੇ ਸ਼ਰਧਾਲੂਆਂ ਦੇ ਵਾਸਤੇ ਪ੍ਰਬੰਧਨ ਕਰਨਾ ਮਹਾਵੀਰ ਦਲ ਉੱਥੇ ਉਚਿਤ ਪ੍ਰਬੰਧ ਕਰਦਾ ਹੈ। ਕੀ ਹੋਇਆ ਕਿ ਕੱਲ ਸਾਡੇ ਜਿਹੜੇ ਮੌੜ ਹਲਕੇ ਦਾ ਐਮਐਲਏ ਹੈ, ਉਹਦਾ ਭਰਾ ਤੇ ਕੁਝ ਸ਼ਰਾਰਤੀ ਅਨਸਰ ਜੋ ਡੇਢ ਦੋ ਸੌ ਦੀ ਤਾਦਾਦ ਚ ਸੀ, ਉਹ ਕੱਲ ਬਾਰਾਂ ਵਜੇ ਦੇ ਕਰੀਬ ਮੈਸਰਖਾਨਾ ਮੰਦਿਰ ਦੇ ਵਿੱਚ ਜੁੱਤਿਆਂ ਨਾਲ ਵੜੇ, ਮਰਿਆਦਾ ਭੰਗ ਕੀਤੀ, ਗਾਲੀ ਗਲੋਚ ਕੀਤਾ। ਸਾਡੀ ਪ੍ਰਧਾਨ ਜੀ ਦੇ ਕਾਰਜਕਾਰਨੀ ਦੀ ਮੀਟਿੰਗ ਚੱਲਦੀ ਸੀ। ਮੀਟਿੰਗ 'ਚ ਵੜ ਕੇ ਸਾਨੂੰ ਜਿਹੜੇ ਮੇਨ ਸਾਡੇ ਅਹੁਦੇਦਾਰ ਸੀ, ਉਹਨਾਂ ਨੂੰ ਬਹੁਤ ਅਪਸ਼ਬਦ ਬੋਲੇ। ਉਦੋਂ ਬਾਅਦ ਸਾਡੇ ਉਸ ਮੀਟਿੰਗ 'ਚ ਪ੍ਰਧਾਨ ਜੀ ਤੇ ਸਾਡੇ ਕੈ- ਸੈਕਟਰੀ, ਇਹ ਦੋ ਬੰਦਿਆਂ ਨੂੰ ਅੰਦਰ ਬਹਾ ਲਿਆ, ਇਹਨਾਂ ਨੂੰ ਉੱਥੇ ਡਿਟੇਨ ਕਰ ਲਿਆ, ਹਾਊਸ ਉੱਥੇ ਅਰੈਸਟ ਕਰਕੇ ਜਿਵੇਂ ਬਹਾ ਲੈਂਦੇ ਆ, ਬਹਾ ਲਿਆ ਤੇ ਬਾਕੀ ਸਾਰਿਆਂ ਨੂੰ ਧੱਕੇ ਮਾਰ ਕੇ ਮੰਦਿਰ ਚੋਂ ਬਾਹਰ ਕੱਢਤਾ। ਜਦੋਂ ਇਹ ਕੱਢਤਾ ਤਾਂ ਮੈਨੂੰ ਇਹਨਾਂ ਦਾ ਫੋਨ ਆਇਆ। ਮੈਂ ਉਦੋਂ ਹੀ ਉਸੇ ਟਾਈਮ ਡੀਸੀ ਸਾਹਿਬ ਤੇ ਐਸਐਸਪੀ ਮੈਮ ਨੂੰ ਕਿਹਾ। ਉਹਨਾਂ ਨੇ ਨਾਲ ਦੀ ਨਾਲ ਅਫਸਰਾਂ ਨੂੰ ਭੇਜਿਆ, ਪਰ ਉੱਥੇ ਹਾਲਾਤ ਇਹੋ ਜਿਹੇ ਬਣ ਗਏ ਸੀ ਕਿ ਜੋ ਬੋਲੀ ਜਾਂਦੇ ਸੀ ਅਫਸਰ ਤੇ ਬੇਬਸ ਸੀ, ਪ੍ਰਸ਼ਾਸਨ ਬੇਬਸ ਸੀ, ਤੇ ਉਹਨਾਂ ਨੇ ਸਾਡੇ ਪ੍ਰਧਾਨ ਤੇ ਸੈਕਟਰੀ ਨੂੰ ਨੀਚੇ ਆਪਦੇ ਪੈਰਾਂ ਤੱਕ ਬਹਾਉਣ ਤਾਈਂ ਗਏ, ਜੁੱਤਿਆਂ ਨਾਲ ਵੜੇ, ਗਾਲੀ ਗਲੋਚ ਕੀਤਾ। ਜਿਹੜੇ ਪ੍ਰਸ਼ਾਦ ਵਾਲੇ ਕਮਰੇ ਐ, ਜਿੱਥੇ ਪ੍ਰਸ਼ਾਦ ਚੜ੍ਹਿਆ, ਮੇਲਾ ਹੋਇਆ ਸੀ ਨਰਾਤਿਆਂ ਦਾ, ਉੱਥੇ ਵੜ ਕੇ ਜੁੱਤਿਆਂ ਨਾਲ ਤੇ ਉੱਥੇ ਵੀ ਝੂਠ ਪਾਈ। ਉਹਦੇ ਨਾਲ ਫੇਰ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ।
ਜਿਹੜਾ ਇਹ ਕੰਮ ਹੋਇਆ, ਇਹ ਕੰਮ ਬਹੁਤ ਗਲਤ ਹੈ। ਇਹੋ ਜਿਹਾ ਕੰਮ ਤਾਂ ਅੱਤਵਾਦ ਦੇ ਦੌਰਾਨ ਵੀ ਪੰਜਾਬ ਦੇ ਵਿੱਚ ਨਹੀਂ ਹੋਇਆ, ਇਹੋ ਜਿਹਾ ਕੰਮ ਤਾਂ ਕਿਸੇ ਹੋਰ ਸਰਕਾਰ ਦੇ ਦੌਰਾਨ ਵੀ ਪੰਜਾਬ ਦੇ ਵਿੱਚ ਨਹੀਂ ਹੋਇਆ। ਮੌਜੂਦਾ ਐਮਐਲਏ ਹੋਵੇ, ਉਹਦਾ ਭਰਾ ਹੋਵੇ, ਉਹ ਸ਼ਰਾਰਤੀ ਅਨਸਰਾਂ ਨਾਲ ਮੰਦਰ 'ਚ ਵੜ ਕੇ ਕਬਜ਼ਾ ਲਵੇ ਔਰ ਉਸ ਮੰਦਰ ਦਾ ਕਬਜ਼ਾ ਲਵੇ ਜਿਹੜਾ ਪ੍ਰਾਚੀਨ ਤੇ ਦੇਸ਼ ਦਾ ਪ੍ਰਸਿੱਧ ਮੰਦਰ ਹੈ ਤੇ ਜਿੱਥੇ ਲੋਕਾਂ ਦੀ, ਹਰ ਧਰਮ ਦੇ ਲੋਕਾਂ ਦੀ ਆਸਥਾ ਜੁੜੀ ਹੋਈ ਹੈ। ਅੱਜ ਅਸੀਂ ਪਹਿਲਾਂ ਸਾਡੇ ਡੈਪੂਟੇਸ਼ਨਾਂ ਨੇ ਬਾਰਾਂ ਵਜੇ ਦੀ ਮੀਟਿੰਗ ਕਾਲ ਕੀਤੀ ਸੀ, ਪਰ ਅਸੀਂ ਉਸ ਤੋਂ ਪਹਿਲਾਂ ਇਹ ਆਪਦੀ ਇੱਕ ਕੰਪਲੇਂਟ ਦੋਨੇ ਅਫਸਰ ਸਾਹਿਬਾਨ ਨੂੰ ਨਿੱਜੀ ਤੌਰ ਤੇ ਦਿੱਤੀ ਹੈ। ਇਹਦਾ ਇੱਕ ਉਤਾਰਾ ਅਸੀਂ ਗਵਰਨਰ ਸਾਹਿਬ, ਮੁੱਖ ਮੰਤਰੀ, ਚੀਫ ਸੈਕਟਰੀ ਪੰਜਾਬ, ਡੀਜੀਪੀ ਪੰਜਾਬ ਤੇ ਡੀਆਈਜੀ ਸਾਹਿਬ, ਇਹਨਾਂ ਨੂੰ ਵੀ ਅਸੀਂ ਇਹ ਉਤਾਰੇ ਭੇਜਾਂਗੇ। ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਅਫਸਰ ਸਾਹਿਬਾਨਾਂ ਨੂੰ ਮਿਲ ਕੇ ਆਏ ਹਾਂ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਐਦੋਂ ਪਹਿਲਾਂ ਕਿ ਇਹ ਮਸਲਾ ਖਰਾਬ ਹੋਵੇ, ਐਦੋਂ ਪਹਿਲਾਂ ਕਿ ਇਹਦੇ ਵਿੱਚ ਧਾਰਮਿਕ ਰੰਗ ਵੜੇ, ਐਦੋਂ ਮਸ ਕਿਉਂਕਿ ਇਸ ਮਸਲੇ ਤੇ ਕੋਈ ਜਥੇਬੰਦੀਆਂ ਜਾਂ ਹੋਰ ਸਾਰੇ ਰਲ ਕੇ ਮਜਬੂਰ ਹੋ ਜਾਣ ਕਿ ਫੇਰ ਉੱਥੇ ਜਾ ਕੇ ਕੋਈ ਦੰਗਾ ਹੋਵੇ, ਅਮਨ ਕਾਨੂੰਨ ਦੀ ਸਥਿਤੀ ਖਰਾਬ ਹੋਵੇ, ਪ੍ਰਸ਼ਾਸਨ ਦੇ ਹੱਥ ਚੋਂ ਗੱਲ ਬਾਹਰ ਚਲੀ ਜਾਵੇ। ਅੱਜ ਵੀ ਉਹਨਾਂ ਬੰਦਿਆਂ ਨੇ ਉੱਥੇ ਕੈਮਰੇ ਬੰਦ ਕਰਤੇ, ਕੈਮਰੇ ਬੰਦ ਕਰਕੇ ਉੱਥੇ ਮੌਕੇ ਤੇ ਬੈਠੇ ਸਾਡੀ ਜਥੇਬੰਦੀ ਨੂੰ ਬਾਹਰ ਕੱਢਤਾ। ਉੱਥੇ ਚੜਾਵਾ ਚੜਿਆ, ਲੱਖਾਂ ਰੁਪਇਆਂ ਦਾ ਚੜਾਵਾ ਮੇਲੇ 'ਚ ਚੜਿਆ। ਉੱਥੇ ਲੋਕਾਂ ਨੇ ਗੋਲਡ ਜੁਐਲਰੀ, ਜੋ ਲੋਕਾਂ ਦੀ ਸੇਵਾ ਭਾਵਨਾ ਸੀ, ਕੱਪੜਾ ਲੱਤਾ, ਸ਼ਾਲ, ਕਿਸੇ ਦਾ ਜੋ ਵੀ ਭਾਵਨਾ ਸੀ, ਬਰਤਨ, ਉਹ ਸਾਰੀਆਂ ਭੇਟਾਵਾਂ ਚੜਾਈਆਂ। ਕੈਮਰੇ ਬੰਦ ਹੈ, ਕਬਜ਼ਾ ਉਹ ਕਰਨ ਦੀ ਕੋਸ਼ਿਸ਼ ਕਰਦੇ ਆ। ਤੁਹਾਡੇ ਰਾਹੀਂ ਤੇ ਮੇਰੀ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਬੇਨਤੀ ਹੈ, ਉਹਨਾਂ ਨਾਲ ਸਖਤੀ ਨਾਲ ਨਜਿੱਠਿਆ ਜਾਵੇ। ਇਸ ਦੀ ਅਮਨ ਕਾਨੂੰਨ ਦੀ ਸ਼ਾਂਤੀ ਜਿਹੜੀ ਹੈ ਉਹ ਬਹਾਲ ਰੱਖਣ ਵਾਸਤੇ ਤੁਰੰਤ ਉਥੇ ਕਾਰਵਾਈ ਕਰਕੇ ਪੁਲਿਸ ਅਧਿਕਾਰੀਆਂ ਨੂੰ ਲਾ ਕੇ ਉਹਨਾਂ ਨੂੰ ਬਾਹਰ ਕੱਢ ਕੇ ਤੇ ਉੱਥੇ ਪੂਰਾ ਪਹਿਰਾ ਦਿੱਤਾ ਜਾਵੇ। ਔਰ ਜਿਹੜੇ ਸਿਕਿਉਰਿਟੀ ਵਾਲੇ ਉੱਥੇ ਲੱਗੇ ਹੋਏ ਆ, ਪ੍ਰਾਈਵੇਟ ਸਿਕਿਉਰਿਟੀ ਹੈ, ਸਾਡੀ ਸਿਕਿਉਰਿਟੀ ਸੀ, ਉਹ ਰਲੇ ਹੋਏ ਆ, ਉਹ ਉਹਨਾਂ ਨਾਲ ਰਲ ਪਏ। ਉਹਨਾਂ ਨੇ ਮੇਲੇ ਦੇ ਦੌਰਾਨ ਇੱਕ ਮੁੰਡੇ ਨੂੰ ਬਹੁਤ ਜ਼ਿਆਦਾ ਡਾਂਗਾਂ ਨਾਲ ਸਿਕਿਉਰਿਟੀ ਵਾਲੇ ਨੇ ਕੁੱਟਿਆ। ਉਹਨਾਂ ਸਿਕਿਉਰਿਟੀ ਵਾਲਿਆਂ ਨੂੰ ਤੁਰੰਤ ਅਸੀਂ, ਕਿਉਂਕਿ ਉਹਨਾਂ ਨੂੰ ਕਿਹਾ ਉਹਦੀ ਜਿਹੜਾ ਸਿਕਿਉਰਿਟੀ ਪ੍ਰਾਈਵੇਟ ਵਾਲਾ ਵੀ ਤੁਸੀਂ ਉਹਨੂੰ ਬਾਹਰ ਲੈ ਕੇ ਜਾਓ, ਪਰ ਉਹ ਸਾਰੇ ਰਲ ਚੁੱਕੇ। ਉਹਨਾਂ ਸਿਕਿਉਰਿਟੀ ਵਾਲਿਆਂ ਨੂੰ ਤੁਰੰਤ ਪ੍ਰਸ਼ਾਸਨ ਇੰਟਰਵੀਨ ਕਰਕੇ ਉੱਥੋਂ ਬਾਹਰ ਕੱਢੇ, ਨਵੇਂ ਸਿਕਿਉਰਿਟੀ ਵਾਲੇ ਲੱਗਣ ਉੱਥੇ। ਔਰ ਜਿਹੜੀ ਕੁੱਟਣ ਦੀ ਵੀਡੀਓ ਹੈ, ਜੇ ਮੈਂ ਤੁਹਾਨੂੰ ਵੀਡੀਓ ਦਿਖਾਦਾ, ਡਾਂਗਾਂ ਨਾਲ ਇੱਕ ਲਾਂਗਰੀ ਮੁੰਡਾ ਜਿਹੜਾ ਲੰਗਰ 'ਚ ਸੇਵਾ ਮੇਲੇ 'ਚ ਕਰਦਾ ਸੀ, ਉਹ ਸਿਕਿਉਰਿਟੀ ਵਾਲੇ ਨੇ ਕੁੱਟਿਆ। ਇਹ ਸਾਡੀ ਮੰਗ ਹੈ ਉਹਨਾਂ ਦੀ, ਉਹਨਾਂ ਦੇ ਪਰਚਾ ਦਰਜ ਕੀਤਾ ਜਾਵੇ, ਤੁਰੰਤ ਕਾਰਵਾਈ ਕੀਤੀ ਜਾਵੇ, ਮੰਦਰ 'ਚੋਂ ਬਾਹਰ ਕੱਢਿਆ ਜਾਵੇ, ਸਿਕਿਉਰਿਟੀ ਦੇ ਪ੍ਰਬੰਧਨ ਕੀਤੇ ਜਾਣ। ਜਿਹੜੀ ਸਾਡੇ ਨਾਲ ਬਦਸਲੂਕੀ, ਬੇਅਦਬੀ, ਅੱਡ ਅੱਡ ਧਾਰਾਵਾਂ ਜੋ ਵੀ ਕਬਜ਼ੇ ਦੀਆਂ ਬਣਦੀਆਂ, ਉਹਨਾਂ ਦੇ ਖਿਲਾਫ ਤੁਰੰਤ ਪਰਚਾ ਦਰਜ ਕਰਨਾ ਚਾਹੀਦਾ।
ਇਹ ਹਿੰਦੂ ਹਿੰਦੂ ਸਿੱਖ ਦਾ ਮਸਲਾ ਤਾਂ ਨਹੀਂ ਉੱਥੇ ਕੋਈ?
ਜਿੱਥੋਂ ਤੱਕ ਸਵਾਲ ਹੈ ਹਿੰਦੂ ਸਿੱਖ ਦਾ ਮਸਲਾ, ਨਾ ਤਾਂ ਅਸੀਂ ਬਣਾਉਣਾ ਚਾਹੁੰਦੇ ਹਾਂ ਤੇ ਨਾ ਹੀ ਸਾਡੇ ਸੂਬੇ 'ਚ ਇਹੋ ਜਿਹੇ ਮਸਲੇ ਕਦੇ ਮੰਦਰ, ਗੁਰਦੁਆਰੇ, ਡੇਰਿਆਂ 'ਚ ਕਬਜ਼ਿਆਂ ਸੰਬੰਧੀ ਹੋਏ ਹੈ। ਇਹ ਸ਼ਰਾਰਤੀ ਬੰਦੇ ਤੇ ਸਰਕਾਰ ਦੇ ਕੁਝ ਚੁਣਿੰਦੇ ਐਮਐਲਏ ਦੀ ਆੜ ਦੇ ਵਿੱਚ ਇਹ ਕੰਮ ਕਰ ਰਹੇ ਹੈ। ਤਾਂ ਮੇਰੀ ਬੇਨਤੀ ਹੈ ਗਵਰਨਮੈਂਟ ਆਫ ਪੰਜਾਬ ਨੂੰ ਵੀ, ਚਾਹੇ ਪਾਰਟੀ ਕੋਈ ਵੀ ਹੋਵੇ, ਪਰ ਮੰਦਰਾਂ ਦੇ ਕਬਜ਼ੇ ਅੱਤਵਾਦ ਦੇ ਦੌਰਾਨ ਵੀ ਨਹੀਂ ਹੋਏ। ਮੰਦਰਾਂ ਦੇ ਕਬਜ਼ੇ, ਗੁਰਦੁਆਰਿਆਂ ਦੇ ਕਬਜ਼ੇ, ਡੇਰਿਆਂ ਦੇ ਕਬਜ਼ੇ ਕਦੇ ਵੀ ਕਿਸੇ ਜਥੇਬੰਦੀਆਂ ਨੇ ਇਸ ਤਰੀਕੇ ਨਾਲ ਸੌ, ਡੇਢ ਸੌ, ਦੋ ਸੌ ਬੰਦਾ ਵੜ ਕੇ, ਗਾਲਾਂ ਦੇ ਕੇ, ਜਲੀਲ ਕਰਕੇ, ਮਰਿਆਦਾ ਭੰਗ ਕਰਕੇ, ਬੇਅਦਬੀਆਂ ਕਰਕੇ, ਅੰਦਰ ਕਰਕੇ, ਇਹੋ ਜਿਹਾ ਮਾਹੌਲ ਪੰਜਾਬ 'ਚ ਕਦੇ ਨਹੀਂ ਬਣਿਆ। ਇਸ ਤੇ ਤੁਰੰਤ ਸਖਤੀ ਨਾਲ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਔਰ ਉਹਨਾਂ ਤੇ ਪੂਰੀ ਸਖਤੀ ਕਰਨੀ ਚਾਹੀਦੀ ਹੈ ਔਰ ਪਰਚੇ ਦਰਜ ਕਰਕੇ ਉਹਨਾਂ ਨੂੰ ਅੰਦਰ ਦੇਣਾ ਚਾਹੀਦਾ ਹੈ।
ਕਿੰਨੀ ਤਰੀਕ ਦੀ ਹੈ ਇਹ ਗੱਲਬਾਤ?
ਇਹ ਕੱਲ੍ਹ ਦੀ ਗੱਲ ਹੈ ਜੀ, ਕੱਲ੍ਹ।
ਤੇ ਤੁਸੀਂ ਏਡੀਸੀ ਐਸਪੀ ਨੂੰ ਮਿਲੇ ਹੋ, ਇਸ ਰਾਹੀਂ ਕੋਈ ਸੀਸੀਟੀਵੀ ਵੀਡੀਓ ਵਗੈਰਾ ਹੋਊਗੀ ਤੁਹਾਡੇ ਕੋਲ?
ਸਾਲ ਕੱਲ੍ਹ ਤੱਕ ਦੀਆਂ ਸੀਸੀਟੀਵੀ ਸਾਡੇ ਕੋਲੇ ਹੈਗੀਆਂ ਨੇ, ਪਰ
ਹਾਂਜੀ ਸਰ, ਇੱਕ ਮੰਦਿਰ ਦੀ ਸੰਸਥਾ ਵਾਲੇ ਮੰਗ ਪੱਤਰ ਦੇ ਕੇ ਗਏ, ਕੀ ਮਾਮਲਾ ਕੀ ਹੈ ਤੇ ਕੀ ਮੰਗ ਆ ਉਹਨਾਂ ਦੀ?
ਅ, ਇਹਨਾਂ ਵੱਲੋਂ ਅੱਜ ਅ, ਜੋ ਮੰਦਰ ਦੀ ਕਮੇਟੀ ਹੈਗੀ ਹੈ ਮਾਈਸਰਖਾਨਾ ਮੰਦਰ ਦੀ, ਉਹਨਾਂ ਵੱਲੋਂ ਇੱਕ ਅੱਜ ਇੱਕ ਅ, ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਕੁਝ ਉਹਨਾਂ ਨੇ ਐਲੀਗੇਸ਼ਨ ਲਗਾਏ ਨੇ ਅ, ਕਿ ਜਿਹੜੀ ਕਮੇਟੀ ਹੈਗੀ ਹੈ ਉਹਦੇ ਨਾਲ ਜਿਹੜਾ ਹੈਗਾ ਜੋ ਪਿੰਡ ਵਾਲਿਆਂ ਨਾਲ ਕੋਈ ਉਹਨਾਂ ਦਾ ਇਸ਼ੂ ਡਿਸਪਿਊਟ ਹੈਗਾ। ਅ, ਉਸ ਦੇ ਰਿਗਾਰਡਿੰਗ ਜਿਹੜੀ ਹੈਗੀ ਹੈ, ਅਸੀਂ ਅ, ਮੰਗ ਪੱਤਰ ਲੈ ਕੇ ਹੁਣ ਅੱਗੇ ਫਰਦਰ ਜਿਹੜਾ ਡੀਐਸਪੀ ਦਿਹਾਤੀ ਜਿਹੜੇ ਹੈਗੇ ਨੇ, ਉਹ ਇਸ ਅ, ਜਿਹੜੀ ਇਸ਼ੂ ਹੈਗਾ ਉਹਦੀ ਡਿਊਟੀ ਲਗਾਈ ਗਈ ਹੈ। ਜਲਦੀ ਹੀ ਜਿਹੜਾ ਹੈ ਇਸ਼ੂ ਹੈਗਾ, ਇਹਨੂੰ ਐਮੀਕੇਬਲੀ ਰਿਜ਼ੋਲਵ ਕਰ ਲਿਆ ਜਾਊਗਾ।
ਜਿਹੜੇ ਆਏ ਸੀ, ਮੰਦਰ ਕਮੇਟੀ ਵਾਲੇ ਸੀ ਇਹ?
ਹਾਂਜੀ ਜੀ, ਅ, ਜਿਹੜੇ ਅ, ਕਮੇਟੀ ਹੈ ਮਾਈਸਰਖਾਨਾ ਮੰਦਰ ਦੀ ਕਮੇਟੀ ਦੇ ਮੈਂਬਰ ਸਾਹਿਬਾਨ ਸੀਗੇ, ਉਹਨਾਂ ਵੱਲੋਂ ਜਿਹੜਾ ਹੈਗਾ ਜੋ ਵੀ ਆਪਣੇ ਇਸ਼ੂ ਸੀਗੇ ਉਹ ਇੱਕ ਮੰਗ ਪੱਤਰ ਦੇ ਤੌਰ ਤੇ ਦਿੱਤੇ ਗਏ ਨੇ। ਤੇ ਇਸ ਸੰਬੰਧ ਵਿੱਚ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਡੀਐਸਪੀ ਦਿਹਾਤੀ ਜਿਹੜੇ ਅ, ਸ਼੍ਰੀ ਹਰਜੀਤ ਸਿੰਘ ਜੀ ਨੇ, ਉਹਨਾਂ ਦੀ ਡਿਊਟੀ ਲਗਾਈ ਗਈ ਹੈ ਤੇ ਕੋਸ਼ਿਸ਼ ਹੈ ਕਿ ਜਲਦੀ ਜਿਹੜਾ ਇਸ ਮਸਲੇ ਨੂੰ ਐਮੀਕੇਬਲੀ ਰਿਜ਼ੋਲਵ ਕਰ ਲਿਆ ਜਾਵੇ।
ਅ, ਸਰ, ਕਹਿ ਰਹੇ ਆ ਵੀ ਮੰਦਿਰ ਦੀ ਕਮੇਟੀ ਨੇ ਨਹੀਂ ਵੜਨ ਦਿੱਤਾ ਜਾ ਰਿਹਾ, ਕੁਝ ਲੋਕਾਂ ਵੱਲੋਂ ਕਬਜ਼ਾ ਕੀਤਾ ਕੀਤਾ ਗਿਆ।
ਹਾਂਜੀ, ਬਿਲਕੁਲ ਇਦਾਂ ਦੀ ਜਿਹੜੀ ਅ, ਕਿਉਂਕਿ ਉਹਨਾਂ ਨੇ ਇਸ਼ੂ ਧਿਆਨ ਦੇ ਵਿੱਚ ਲਿਆਂਦਾ ਹੈ, ਅ, ਇਹਨੂੰ ਮੌਕੇ ਦੇ ਉੱਪਰ ਔਨ the spot verify ਕੀਤਾ ਜਾਊਗਾ ਤੇ ਅ, ਜੋ ਵੀ ਐਜ਼ ਪਰ ਲਾਅ ਹੋਊਗਾ ਉਸ ਪਰ ਬਣਦੀ ਕਾਰਵਾਈ ਕੀਤੀ ਜਾਏਗੀ।